ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਨਾਲ। ਤੇ ਆਪਾਂ 2 ਦਿਨ ਐਮਰਜੈਂਸੀ ਲਈ ਚੱਲ ਗਏ ਸੀ ਚੰਡੀਗੜ੍ਹ ਤੇ ਰਾਤੀ ਆਏ ਹਾਂ ਦੁਬਾਰਾ ਪਿੰਡ। Guru Ravidas Maharaj Ji ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਰਖਵਾਏ ਗਏ ਸੀ ਜੀ ਪਿੰਡ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼, ਤੇ ਉਹਨਾਂ ਦਾ ਅੱਜ ਪੈਣਾ ਜੀ ਭੋਗ। ਤੇ ਆਪਾਂ ਉੱਥੇ ਚੱਲਦੇ ਆਂਗੇ ਤੇ ਧਰਮਸ਼ਾਲਾ ਦੇ ਵਿੱਚ ਮੱਥਾ ਟੇਕ ਕੇ ਆਉਣੇ ਆਂਗੇ। ਧੁੰਦ ਹੋਈ ਪਈ ਆ ਬਹੁਤ ਜ਼ਿਆਦਾ। ਪਹਿਲਾਂ ਧੁੱਪ ਨਿਕਲ ਗਈ ਸੀ, ਦੁਬਾਰਾ ਧੁੰਦ ਆ ਗਈ।
ਸਗਲ ਭਵਨ ਕੇ ਨਾਇਕਾ ਜੀ, ਮੈਨੂੰ ਇੱਕ ਚੀਜ਼
ਜੀ ਘਰ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਆਪਾਂ ਛਕਿਆ ਜੀ ਲੰਗਰ। ਲੰਗਰ ਛਕਣ ਤੋਂ ਬਾਅਦ ਆਪਾਂ ਆ ਗਏ ਹਾਂ ਜੀ ਤੇ ਹੁਣ ਜਾ ਰਹੇ ਹਾਂ ਅਸੀਂ ਮੇਰੇ ਪੇਕੇ ਘਰ।
ਇਹ ਹੈ ਸਾਡੇ ਪਿੰਡ ਦਾ ਬਹੁਤ ਹੀ ਫੇਮਸ ਟਰੈਕਟਰ। ਸੋ YouTube channel ਵੀ ਇਹਨਾਂ ਦਾ ਪੇਂਡੂ ਟਰੈਕਟਰ ਦੇ ਨਾਮ ਤੇ। ਉਸ ਤੋਂ ਬਾਅਦ ਆਪਾਂ ਰਵਾਨਾ ਹੋ ਗਏ ਜੀ ਪਿੰਡ ਲਈ ਤੇ ਆਪਾਂ ਜਾ ਰਹੇ ਹਾਂਗੇ ਹੁਣ ਵੱਡੇ ਬੇਟੇ ਨੂੰ ਵੀ ਲੈ ਕੇ ਆਉਣਾ। ਤੇ ਇਹ ਹੈ ਸਾਡੇ ਪਿੰਡ ਦਾ ਗਰਾਊਂਡ। ਤੇ ਉਸ ਤੋਂ ਬਾਅਦ ਜਾਂਦੇ ਹਾਂ ਜੀ ਖੇਤ ਵਾਸਤੇ ਸ਼ੁਰੂ ਹੁੰਦੇ ਹੈਗੇ, ਸਾਡੇ ਸਹੁਰਿਆਂ ਦੇ ਖੇਤ ਨੇ, ਅੱਗੋਂ ਨਾਲ ਹੀ ਪੇਕਿਆਂ ਦੇ ਖੇਤ ਨੇ ਜਿਹੜੇ ਸ਼ੁਰੂ ਹੋ ਜਾਣਗੇ। ਨਾਲ ਦਾ ਪਿੰਡ ਹੀ ਹੈਗਾ, ਕੋਈ ਜ਼ਿਆਦਾ ਦੂਰ ਨਹੀਂ ਹੈ। ਸੋ ਆਪਾਂ ਹੁਣ ਥੋੜ੍ਹੇ ਟਾਈਮ ਦੇ ਵਿੱਚ ਹੀ ਪਹੁੰਚਣ ਵਾਲੇ ਹਾਂ ਜੀ ਪਿੰਡ। ਵੈਸੇ ਖੇਤਾਂ ਤੋਂ ਤਾਂ ਪਿੰਡ ਆ ਜਿਹੜਾ ਸਾਡਾ ਆ ਗਿਆ ਗਾ ਤੇ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋਗੇ, ਪਿੰਡ ਦਿਖ ਰਿਹਾ ਹੋਵੇਗਾ। ਤੇ ਹੁਣ ਚੱਲਦੇ ਆਂਗੇ ਅਸੀਂ। ਲਓ ਜੀ, ਪਿੰਡ ਦੇ ਵਿੱਚ ਹੋ ਗਈ ਜੀ ਐਂਟਰੀ। ਅੰਕਲ ਲਈ ਜਾਂਦੇ ਨੇ ਹਰਾ। ਇਸ ਸਾਈਡ ਹੈ ਜੀ ਮੇਰੇ ਪੇਕਿਆਂ ਦਾ ਘਰ ਤੇ ਸਾਨੂੰ ਹੈਗਾ ਦੜਬੇ ਥੋੜ੍ਹਾ ਜਿਹਾ ਕੰਮ, ਸੋ ਅਸੀਂ ਜਾ ਰਹੇ ਹਾਂ ਜੀ ਦੜਬੇ। ਭਾਈ ਜਾਂਦੇ ਸੀ ਜਿਪਸੀ ਜੀ ਲਈ। ਇਹ ਨੇ ਸਾਡੇ ਪਿੰਡ ਦਾ ਟੋਭਾ ਤੇ ਇਹ ਨੇ ਜੀ ਸਮਾਧਾਂ। ਸਮਾਧਾਂ ਦੇ ਨਾਲ ਹੀ ਹੈ ਜਿਹੜਾ ਸਾਡਾ ਸਕੂਲ ਸ਼ੁਰੂ ਹੁੰਦਾ ਗਾ, ਜਿੱਥੇ ਮੈਂ ਔਰ ਮੇਰੇ ਹਸਬੈਂਡ ਅਸੀਂ ਦੋਨੋਂ ਇੱਥੇ ਹੀ ਪੜ੍ਹੇ ਹਾਂ ਇਸ ਸਕੂਲ ਦੇ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੌਰੀਆਂ। ਇਹ ਸਾਡੇ ਪਿੰਡ ਦਾ ਮੰਦਿਰ ਆ ਜੀ, ਬਹੁਤ ਸੋਹਣਾ। ਮੰਦਿਰ ਦੇ ਨਾਲ ਹੀ ਹੈ ਜਿਹੜਾ ਬਹੁਤ ਵੱਡਾ ਗਰਾਊਂਡ ਹੈਗਾ ਸਾਡੇ ਪਿੰਡ ਦਾ।
ਤੇ ਉਸ ਤੋਂ ਬਾਅਦ ਆਪਾਂ ਦੋ ਪਿੰਡ ਟੱਪਣ ਤੋਂ ਬਾਅਦ ਪਹੁੰਚ ਗਏ ਸੀ ਜੀ ਦਿੜਬੇ। ਇਹ ਨੇ ਗੋਇਲ ਸਵੀਟਸ ਵਾਲੇ ਤੇ ਉਹਨਾਂ ਦੇ ਨਾਲ ਹੀ ਨੇ ਜੀ ਖੱਦਰ ਭੰਡਾਰ ਵਾਲੇ। ਕੱਪੜਾ ਮਿਲਦਾ ਇਹਨਾਂ ਦੇ ਖੱਦਰ ਦਾ ਬਹੁਤ ਸੋਹਣਾ ਤੇ ਬਹੁਤ ਪੁਰਾਣੇ ਨੇਗੇ। ਇਹ ਆ ਗਏ ਸ਼ਹਿਰ, ਆਪਾਂ ਕੰਮ ਨਿਬੇੜਦੇ ਹਾਂ। ਉਸ ਤੋਂ ਬਾਅਦ ਕੰਮ ਨਿਬੇੜਨ ਤੋਂ ਬਾਅਦ ਆਪਾਂ ਆ ਗਏ ਸੀ ਵਾਪਸ। ਫਿਰ ਦੇਖੋ ਦੁਬਾਰਾ ਸ਼ੁਰੂ ਹੋ ਗਿਆ ਪਿੰਡ ਦਾ ਗਰਾਊਂਡ ਸਾਡੇ ਦਾ। ਤੇ ਉਸ ਤੋਂ ਬਾਅਦ ਚੱਲਦੇ ਜੀ ਨਾਲ ਹੀ ਆ ਗਈ ਜੀ ਚੌਂਕੀ, ਪੁਲਿਸ ਥਾਣਾ। ਤੇ ਉਸ ਤੋਂ ਬਾਅਦ ਪਹੁੰਚ ਗਏ ਜੀ ਆਪਾਂ ਆਪਣੇ ਬੱਸ ਸਟੈਂਡ। ਇਹ ਬੱਸ ਸਟੈਂਡ ਸਾਡੇ ਪਿੰਡ ਦਾ। ਸਾਡੇ ਪਿੰਡ ਦੇ ਵਿੱਚ ਹੋਸਪਿਟਲ ਤਿਆਰ ਹੋ ਰਿਹਾ ਗਾ, ਸਿਵਲ ਹੋਸਪਿਟਲ, ਤੇ ਬਾਅਦ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਉਹ ਕੱਲ੍ਹ ਨੂੰ ਪੂਰਾ। ਤੇ ਆ ਗਏ ਜੀ ਆਪਾਂ, ਬੱਚੇ ਆ ਰਹੇ ਸੀਗੇ ਸਕੂਲੋਂ ਛੋਟੇ ਛੋਟੇ, ਤੇ ਘਰੇ ਆਪਾਂ ਪਹੁੰਚ ਗਏ ਹਾਂ। ਉਹ ਆਈ ਸਾਹਮਣੇ ਸਾਡੀ ਧਰਮਸ਼ਾਲਾ ਤੇ ਮੇਨ ਰੋਡ ਦੇ ਉੱਪਰ ਹੀ ਸਾਡਾ ਘਰ ਆ ਗਿਆ। ਤੇ ਆਪਾਂ ਪਹੁੰਚ ਗਏ ਹੁਣ। ਤੇ ਬੇਟਾ ਭੱਜ ਕੇ ਜੀ ਮਿਲਿਆ ਮੇਰੇ ਪਾਪਾ ਨੂੰ। ਇਹਨੂੰ ਕਾਫੀ ਦਿਨਾਂ ਤੋਂ ਹੋ ਰਿਹਾ ਸੀਗਾ ਵੀ ਵੱਡਾ ਬੇਟਾ ਗਿਆ ਵਾ, ਮੈਨੂੰ ਕਿਉਂ ਨਹੀਂ ਲੈ ਕੇ ਗਏ, ਕਿਉਂ ਨਹੀਂ ਉੱਥੇ ਭੇਜਿਆ। ਉਸ ਤੋਂ ਬਾਅਦ ਖਾਣਾ ਵਗੈਰਾ ਖਾ ਕੇ, ਚਾਹ ਵਗੈਰਾ ਪੀ ਕੇ, ਗੱਲਾਂ ਬਾਤਾਂ ਕੀਤੀਆਂ ਸੀ। ਤੇ ਉਸ ਤੋਂ ਬਾਅਦ ਆ ਗਏ ਸੀ ਜੀ ਅਸੀਂ ਵਾਪਸ ਸਹੁਰਿਆਂ ਦੇ ਪਿੰਡ। ਘੁੰਡ ਕੱਢ ਲਾ ਪਤਲੀਏ ਨਾਰੇ ਨੀ, ਸਹੁਰਿਆਂ ਦਾ ਪਿੰਡ ਆ ਗਿਆ। ਪਰ ਮੈਂ ਘੁੰਡ ਕੱਢਦੀ ਨਹੀਂ ਹੈਗੀ।
ਲਓ ਜੀ, ਲੈ ਆਏ ਅਸੀਂ ਬੇਟੇ ਨੂੰ। ਅਸੀਂ ਗਏ ਸੀ ਹੁਣ ਪਿੰਡ। ਜਦੋਂ ਅਸੀਂ ਪਹਿਲਾਂ ਆਏ ਸੀ ਫਿਰ ਉਸ ਦਿਨ ਤਾਂ ਇਹ ਆਪਦੇ ਨਾਨਕੇ ਘਰ ਸੀਗਾ, ਅੱਜ ਲੈ ਕੇ ਆਇਆ। ਆ ਗਏ ਸੀ ਜੀ ਹੁਣ ਘਰ, ਬੇਟੇ ਨੂੰ ਲੈ ਆਏ ਆਪਾਂ ਤੇ ਮਿਲ ਆਏ ਜਾ ਕੇ ਪੇਕੇ। ਤੇ ਹੁਣ ਆਪਾਂ ਬਣਾਉਂਦੇ ਆ ਜੀ ਚਾਹ, ਚਾਹ ਬਣਾ ਕੇ ਪੀਂਦੇ ਹੈਗੇ।
ਹੁਣ ਆਪਾਂ ਪੀਂਦੇ ਹਾਂ ਜੀ ਚਾਹ। ਚਾਹ ਆਪਣੀ ਬਣ ਗਈ, ਫਿਰ ਕੱਟ ਦਿਆਂਗੇ ਆਪਾਂ ਸਬਜ਼ੀ ਵਗੈਰਾ, ਸਬਜ਼ੀ ਬਣਾਵਾਂਗੇ।
क्या चाहिए? ਭੁੱਖ ਲੱਗ ਰਹੀ ਹੈ, ਭੁੱਖ ਲੱਗ ਰਹੀ ਹੈ। ਦੇਣਾ ਕੁਛ ਬੋਲੋ, ਕੀ ਖਾਣਾ, ਕੀ ਖਾਣਾ? ਦੇਣਾ।
ਉਹਦੇ ਵਿੱਚ ਖੁਰਲੀ ਚ ਪਾਉਂਦੇ ਹੁੰਦੇ ਨੇ ਪੁੱਤ, ਵਿੱਚ ਪਾਈ, ਵਿੱਚ ਉਹਦੇ ਵਿੱਚ ਲੈ ਐ ਥੋੜੇ। ਲਓ ਜੀ, ਇਹ ਕਹਿੰਦਾ ਇਹਨੂੰ ਕੁਝ ਖਾਣ ਨੂੰ ਨਹੀਂ ਦਿੱਤਾ, ਮੈਂ ਦਿੰਨਾ ਗਾ। ਕੀ ਹੋ ਗਿਆ? ਆ ਜਾ, ਆ ਜਾ। ਖਾਣ ਨੂੰ ਦੇ ਰਿਹਾ। ਹਾਏ ਹਾਏ, ਉਹ ਤਾਂ ਬੋਲਦੀ ਆ ਓਏ। ਰੱਖ ਦੇ ਉੱਤੇ।
ਖਾ ਲੈ।
ਦੇ ਤਾਂ ਉਹਦੇ ਲਵੇ ਤਾਂ ਲਾ ਵਿਚਾਰੀ ਦੇ। ਹੋਰ ਲਵੇ ਲਾ, ਹੋਰ ਲਵੇ ਲਾ ਕੇ ਅੱਗੇ ਕਿਆ ਆਰਾਮ ਸੇ।
क्या है?
ਆਰਾਮ ਨਾਲ ਪੁੱਤ, ਆਰਾਮ ਨਾਲ, ਸੱਟ ਨਾ ਖਾ ਲਈ।
ਬਸ ਹੋਰ ਦੇਣਾ, ਹੋਰ ਦੇਣਾ।
ਹੋਰ ਖਾਣਾ, ਹੋਰ ਖਾਣਾ ਦੇਣਾ। ਅਰੇ ਪਰਾ ਔਰ ਡੰਡਾ ਡੈਡੀ 10 ਲੈ ਲੈ ਕੇ ਆਇਆ।
ਆਪੇ ਚੱਕ ਤੂੰ, ਚੱਕ ਹੱਥ ਨਾਲ।
ਹਟ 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 ਵੇ।
ਨਾਲੇ ਡਰਦਾ ਹੈਗਾ। ਲਿਆ ਲਿਆ ਪੁੱਤ ਚੱਕ ਕੇ, ਕੁਛ ਨਹੀਂ ਕਹਿੰਦੀ, ਜਾ ਲੈ ਕੇ ਆ।
ਤੂੰ ਲੈ ਕੇ ਆ ਚੱਕ ਕੇ।
ਕੀ ਕਹਿ ਰਿਹਾ ਬੇਬੀ? ਮਾਰਨਾ ਨਹੀਂ ਪੁੱਤ, ਮਾਰਨਾ ਨਹੀਂ, ਉਹ ਰੋਊ ਫਿਰ।
ਰੋਂਦਾ ਨਹੀਂ ਹੁੰਦਾ, ਪਿਆਰ ਨਾਲ ਕਰ ਰਿਹਾ ਮਸਲ ਦਾ। ਇਹ ਖਾ ਲੈ ਲੈ। ਕੋਈ ਬੋਲੀ ਮੈਂ ਪਤਾ ਕਰ।
ਸਾਡੇ ਪਿੰਡ ਦੀ ਜੀ ਇੱਕ ਖਾਸ ਗੱਲ, ਸੋ ਸਵੇਰੇ ਅਖੰਡ ਪਾਠ ਪ੍ਰਕਾਸ਼ ਸੀ ਜਦੋਂ ਭੋਗ ਪਿਆ ਸੀਗਾ ਅਤੇ ਲੰਗਰ ਵੀ ਸੀਗਾ ਉੱਥੇ, ਅਤੇ ਸ਼ਾਮ ਨੂੰ ਜਿਹੜਾ ਘਰ ਘਰ ਜਾ ਕੇ ਜਲੇਬੀਆਂ ਅਤੇ ਸਬਜ਼ੀ ਵਗੈਰਾ ਵੀ ਦੇ ਕੇ ਆਉਂਦੇ ਹੁੰਦੇ ਹੈਗੇ ਹਰ ਇੱਕ ਘਰ ਨੂੰ। ਮੇਰੇ ਦੇਵਰ ਨੇ ਜਾਣਾ ਸੀ ਜੀ ਕੰਮ 'ਤੇ, ਸੋ ਉਹਦੇ ਕਰਕੇ ਅਸੀਂ ਪਾਇਆ ਥੋੜ੍ਹਾ ਜਿਹਾ ਪਾਣੀ ਕਿ ਸਬਜ਼ੀ ਜਲਦੀ ਬਣ ਜਾਊ। ਮੰਮੀ ਬਣਾਉਂਦੇ ਪਏ ਨੇ ਜੀ ਰੋਟੀ, ਅਤੇ ਮੈਥੋਂ ਜ਼ਿਆਦਾ ਬੈਠ ਕੇ ਵੀ ਨਹੀਂ ਬਣਾਇਆ ਜਾਂਦਾ ਹੈਗਾ ਸੀ, ਮੰਮਾ ਵੀ ਬਣਾਉਂਦੇ ਹੈਗੇ। ਅਤੇ ਉਸ ਤੋਂ ਬਾਅਦ ਆਪਾਂ ਖਾਧੀ ਹੈ ਜੀ ਰੋਟੀ। ਖਾਣਾ ਆਪਾਂ ਨੇ ਖਾ ਲਿਆ ਸੀ ਜੀ ਕੰਮ ਵਗੈਰਾ ਕਰਕੇ, ਅਤੇ ਆਪਾਂ ਚੱਲੇ ਹਾਂ ਹੁਣ ਤਾਇਆ ਜੀ ਦੇ ਘਰ। ਅਤੇ ਤਾਇਆ ਜੀ ਦੀ ਬੇਟੀ ਆਏ ਹੋਏ ਨੇ, ਮਤਲਬ ਕਿ ਮੇਰੇ ਨਣਦ ਦੀਦੀ ਆਏ ਹੋਏ ਨੇ ਸਾਡੇ। ਅਤੇ ਉੱਥੇ ਜਾਂਦੇ ਹਾਂ ਅਤੇ ਕਰਦੇ ਹਾਂ ਜੀ ਗੱਲਾਂ ਬਾਤਾਂ, ਜਾ ਕੇ ਬੈਠਦੇ ਹਾਂ। ਫੈਮਿਲੀ ਦੇ ਨਾਲ ਬੈਠੇ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬਹੁਤ ਕੀਤੀ ਅਸੀਂ ਨੇ ਮਸਤੀ, ਅਤੇ ਟਾਈਮ ਦਾ ਸਾਨੂੰ ਪਤਾ ਨਹੀਂ ਲੱਗਿਆ। ਰਾਤ ਦੇ ਵੱਜ ਗਏ ਜੀ 11 ਅਤੇ ਹੁਣ ਚੱਲਦੇ ਆਂਗੇ ਵਾਪਸ ਵੀ ਬੱਚਿਆਂ ਨੂੰ ਸੁਲਾਉਂਦੇ ਹਾਂ, ਪਰ ਬੱਚਿਆਂ ਦਾ ਮਨ ਨਹੀਂ ਸੀਗਾ ਜਾਣ ਦਾ ਘਰੇ, ਸੋ ਸੌਂਦੇ ਆਂਗੇ, ਫਿਰ ਸਵੇਰੇ ਲੈ ਕੇ ਆਵਾਂਗੇ ਇਹਨਾਂ ਨੂੰ।
Okay bye, good night. ਸੋ ਇਹ ਸੀ ਸਾਡਾ ਅੱਜ ਦਾ ਵਲੌਗ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵੀਡੀਓ ਦੇ ਨਾਲ। ਸੋ ਸਾਰਿਆਂ ਨੂੰ sat shri akal. ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।